ਇੱਕ ਤਾਂ ਇਹ ਹੈ ਵੀ ਜੋ ਇਹ ਉਭਾਰ ਜਾਂ ਅੰਦੋਲਨ ਪ੍ਰਗਟ ਹੋ ਰਿਹਾ ਹੈ, ਇਹਦਾ ਖਾਸਾ ਕੀ ਹੈ, ਦੂਜਾ ਇਹਦਾ ਭਵਿੱਖ ਕੀ ਹੈ, ਓਨਾ ਹੀ ਅਹਿਮ ਸਵਾਲ ਇਹ ਹੈ। ਜਿਸ ਕਿਸਮ ਦੀ ਡਾਈਵਰਸ ਤੇ ਵਿਆਪਕ ਪਾਰਟੀਸਪੇਸ਼ਨ ਹੋ ਰਹੀ ਹੈ, ਉਹਦੇ ਚੋਂ ਮਤਲਬ ਇਹ ਲੱਗਦਾ ਹੈ ਕਿ ਇਮੀਡੀਏਟ ਕਾਰਨ ਭਾਵੇਂ ਇਹ ਆਰਡੀਨੈਂਸ ਬਣ ਗਿਆ, ਪਰ ਲੋਕਾਂ ਦੇ ਅੱਡ ਅੱਡ ਵਰਗਾਂ ਦੇ ਮਨਾਂ 'ਚ ਹੋਰ ਬਹੁਤ ਕੁਝ ਰਿੱਝ ਪੱਕ ਰਿਹਾ ਸੀ, ਜਿਹੜਾ ਇਸ ਮੌਕੇ ਤੇ ਪ੍ਰਗਟ ਹੋ ਗਿਆ। ਇਹ ਮਸਲਾ ਨਿਰੋਲ ਆਰਥਿਕ ਨਹੀਂ, ਉਨੇ ਹੀ ਅਹਿਮ ਰੂਪ 'ਚ ਰਾਜਨੀਤਿਕ ਵੀ। ਆਰਥਿਕ ਜੇ ਆਪਾਂ ਦੇਖੀਏ, ਉਹ ਹੈ ਪੂੰਜੀਵਾਦ ਲਿਆਉਣਾ। ਰਾਜਨੀਤਿਕ ਕਿ ਭਾਰਤ ਨੂੰ ਇੱਕ ਕੌਮ ਵਜੋਂ ਢਾਲਣਾ, ਇਹਦੀ ਇੱਕ ਕੌਮ ਬਣਾਉਣੀ, ਜਿਹਦਾ ਮਤਲਬ ਇੱਥੇ ਜੋ ਵੰਨ ਸੁਵੰਨਤਾ ਹੈ, ਡਾਇਵਰਸਿਟੀ ਹੈ, ਉਹ ਖਤਮ ਕਰਨੀ। ਉਹਦੇ ਵਿੱਚੋਂ ਇਹ ਸਾਰੀਆਂ ਪਾਲਿਸੀਜ਼ ਆ ਰਹੀਆਂ ਹਨ। ਖਾਸ ਕਰਕੇ ਜਦੋਂ ਦਾ ਮੋਦੀ ਆਇਆ, ਉਹਦੇ ਚੋਂ ਤੁਸੀਂ ਦੇਖੋ ਜਿੰਨਾ ਉਹ ਜ਼ੋਰ ਦੇ ਰਿਹਾ ਹੈ, ਇੱਕ ਨੇਸ਼ਨ ਇੱਕ ਇਲੈਕਸ਼ਨ, ਇੱਕ ਨੇਸ਼ਨ ਇੱਕ ਰਾਸ਼ਨ ਕਾਰਡ, ਇੱਕ ਨੇਸ਼ਨ ਇੱਕ ਭਾਸ਼ਾ, ਇੱਕ ਨੇਸ਼ਨ ਇੱਕ ਮੰਡੀ। ਇਕਸਾਰਤਾ ਲਿਆਉਣ ਤੇ ਸਾਰਾ ਜ਼ੋਰ ਹੈ ਵੀ ਹਰ ਚੀਜ਼ 2, 3 ਜਾਂ 4, 5, 6 ਨਾ ਰਹਿਣ ਦਿਓ, ਉਹਨੂੰ ਇੱਕ ਬਣਾਓ। ਇਹ ਜਿਹੜੀ ਜੰਗ ਹੈ, ਇਹਨੂੰ ਅੰਦੋਲਨ ਨਾ ਕਹੀਏ, ਇਹ ਜੰਗ ਹੈ, ਇਹ ਫੈਸਲਾ ਕੁੰਨ ਹੈ। ਮਤਲਬ ਮੇਰੇ ਮੁਤਾਬਕ ਇਹ ਵਾਟਰਲੂ ਹੈ, ਕਿਉਂਕਿ ਇਹਦੇ ਵਿੱਚੋਂ ਇਸ ਖਿੱਤੇ ਦਾ, ਇਸ ਕੰਟੀਨੈਂਟ ਦਾ ਭਵਿੱਖ ਤੈਅ ਹੋਣਾ ਹੈ। ਜੇ ਮੋਦੀ ਪਿੱਛੇ ਹਟਣ ਲਈ ਮਜਬੂਰ ਹੁੰਦਾ ਹੈ ਤਾਂ ਸਾਰੀ ਸਿਆਸਤ ਦਾ ਰੰਗ ਬਦਲੂਗਾ। ਜੇ ਕਿਸਾਨ ਹਾਰ ਜਾਂਦੇ ਨੇ, ਫਿਰ ਇਹ ਹੈ ਕਿ ਜਿਹੜਾ ਮੋਦੀ ਦਾ ਹੌਸਲਾ ਹੈ, ਉਹਦਾ ਆਫੈਂਸ ਹੈ, ਉਹ ਬੜਾ ਹੋਰ ਹੰਕਾਰ ਆਊਗਾ ਤੇ ਉਹਨੇ ਹੋਰ ਦਰੜਨਾ। ਤੁਸੀਂ ਦੇਖੋ, ਕਈ ਥਾਵਾਂ ਤੇ ਬੁਲਾਰੇ ਬਾਰ-ਬਾਰ 84 ਦਾ ਜ਼ਿਕਰ ਲਿਆਉਂਦੇ ਆ, ਬਾਰ-ਬਾਰ ਸੰਤ ਭਿੰਡਰਾਂ ਵਾਲੇ ਦਾ ਜ਼ਿਕਰ ਆਉਂਦਾ। ਸੋ ਜਦੋਂ ਕਿਤੇ ਜ਼ਿਕਰ ਹੁੰਦਾ ਹੈ ਤੇ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਤੇ ਜਜ਼ਬਾ ਪੈਦਾ ਹੁੰਦਾ। ਜਦੋਂ ਵੀ ਸਿੱਖ ਕੌਮ ਤੇ ਭੀੜ ਬਣੂ ਤਾਂ ਉਹ ਭਿੰਡਰਾਂ ਵਾਲੇ ਨੂੰ ਆਵਾਜ਼ਾਂ ਦਿਓ, ਉਹ ਯਾਦ ਆਉਣਾ ਹੀ ਆਉਣਾ ਭਿੰਡਰਾਂ ਵਾਲਾ।